ਸਾਡੀ ਲੈਜਿਸਲੇਚਰ ਨੇ ਐਵੀਡੈਂਸ ਐਕਟ ਸੈਕਸ਼ਨ ਪੈਂਹਠ ਬੀ ਲਿਆਂਦਾ। ਹੁਣ ਉਸ ਨੂੰ ਬੀਐਸਏ, ਭਾਰਤੀ ਸਾਕਸ਼ਯ ਅਧਿਨਿਯਮ, ਜਿਹੜਾ ਨਵਾਂ ਐਵੀਡੈਂਸ ਐਕਟ ਹੈ, ਉਹਦੇ 'ਚ ਵੀ ਸੈਕਸ਼ਨ ਤਿਰਸਠ, ਜਿਹੜਾ Electronic Evidence ਆ, that is ਐਡਮਿਸਿਬਲ। ਸਾਡੀ ਲੈਜਿਸਲੇਚਰ ਲੈ ਕੇ ਆਈ ਹੈ, ਠੀਕ ਹੈ ਜੀ, ਉਹਦੀ ਸਰਟੀਫਿਕੇਸ਼ਨ ਹੁੰਦੀ ਹੈ, ਉਹ ਕੋਰਟ 'ਚ ਐਡਮਿਸਿਬਲ ਹੈ Electronic Evidence. ਬੀਐਨਐਸਐਸ ਆਇਆ, ਬੀਐਨਐਸਐਸ ਇੱਕ ਸੌ ਪੰਜ ਆਇਆ, ਇੱਕ ਇੱਕ ਅੱਠ ਜ਼ੀਰੋ ਹੈ, ਇੱਕ ਸੌ ਪਚਾਸੀ ਹੈ, ਅ, ਇੱਕ ਸੌ ਇਕਸਠ ਦੀ ਸਟੇਟਮੈਂਟ ਜਿਹੜੀ ਸੀਆਰਪੀਸੀ ਰਿਕਾਰਡ ਕਰਦੀ ਸੀ, ਉਹ ਵੀਡੀਓ ਰਿਕਾਰਡ ਕਰਨੀ ਹੈ, ਰੇਪ ਵਿਕਟਮ ਹੈ, ਉਹਨਾਂ ਦੀ ਹੁੰਦੀ ਹੈ। ਇਸ ਆਰਡਰ ਦੇ ਵਿੱਚ ਵੀ ਜਿਹੜੀ ਮੈਂ ਪੀਆਈਐਲ ਫਾਈਲ ਕੀਤੀ ਸੀ, ਉਹਦੇ ਵਿੱਚ ਵੀ ਮਿਸਟਰ ਚੀਫ ਜਸਟਿਸ ਨੇ ਇਹ ਰਿਕਾਰਡ ਕੀਤਾ ਹੈ ਕਿ ਲ- one oh five of B N S S is not being complied in toto. What it means ਕਿ ਜਦੋਂ ਵੀ ਕੋਈ ਸਰਚ ਜਾਂ ਸੀਜ਼ਰ ਹੋਣਾ ਹੈ, ਤਾਂ ਉਹਨੂੰ ਰਿਕਾਰਡ ਕਰਨਾ ਹੈ। ਰਿਕਾਰਡ ਅੱਜ ਹੋ ਰਿਹਾ ਕਿਉਂਕਿ ਇੱਕ ਸੌ ਪੰਜ ਤੋਂ ਬਾਅਦ ਰਿਕਾਰਡ ਕਰਨਾ ਉਹਨੂੰ ਸਟਾਰਟ ਕਰਦਾ, ਪਰ ਰਿਕਾਰਡ ਹੋ ਰਿਹਾ ਮੋਬਾਈਲ ਫੋਨ 'ਚ।
ਅੱਛਾ, ਕੈਮਰਾ ਮੋਬਾਈਲ।
ਮੋਬਾਈਲ ਫੋਨ 'ਚ ਇੱਕ ਈ ਸਾਕਸ਼ਾ ਐਪ ਹੈ ਜੀ, ਐਪਲੀਕੇਸ਼ਨ, ਮੋਬਾਈਲ ਐਪਲੀਕੇਸ਼ਨ, ਉਹਦੇ 'ਚ ਰਿਕਾਰਡ ਹੋ ਰਿਹਾ। ਪਰ ਡਰਾਬੈਕ ਇਹ ਹੈ ਕਿ ਕੈਮਰਾ ਇੱਥੇ ਚੱਲ ਰਿਹਾ, ਉਸ ਤੋਂ ਪਹਿਲਾਂ ਉਹ ਪੂਰੀ ਸਕ੍ਰਿਪਟ ਤਿਆਰ ਹੋ ਚੁੱਕੀ ਹੈ ਵੀ ਤੂੰ ਉੱਥੋਂ ਲਿਫਾਫਾ ਚੱਕਣਾ ਜਾਂ ਉੱਥੋਂ ਵੈਪਨ ਚੱਕਣਾ, ਇੱਕ ਉਧਰ ਡੰਡੇ ਵਾਲਾ ਖੜਾ। ਲੈਜਿਸਲੇਚਰ ਨੇ ਆਪਣਾ ਕੰਮ ਕਰਤਾ, ਉਹਨਾਂ ਨੇ ਲਾਅ ਲਾਅ ਬਣਾਤਾ। ਆਫਟਰ that judiciary ਆਪਣਾ ਕੰਮ ਕਰ ਰਹੀ ਹੈ। ਵੇ ਬੈਕ ਇਨ ਦੋ ਹਜ਼ਾਰ ਅਠਾਰਾਂ ਅ, ਸਾਡੇ ਜਸਟਿਸ ਅਮੋਲ ਰਤਨ ਸਿੰਘ ਨੇ, ਉਹਨਾਂ ਨੇ ਕਹਿਤਾ ਸੀ ਕਿ ਇਹਨੂੰ ਇੰਪਲੀਮੈਂਟ ਕਰੋ। ਆਫਟਰ that CCTV implement ਹੋ ਗਏ, ਪਰ ਬਾਡੀ ਵੋਰਨ ਕੈਮਰਾਜ਼ ਕਿਉਂ ਨਹੀਂ ਹੋ ਰਹੇ?